ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਕਾਮ ਕ੍ਰੋਧ ਮਦ ਲੋਭ ਮੋਹ।
ਕਾਮ ਕ੍ਰੋਧ ਮਦ ਲੋਭ ਮੋਹ, ਇੱਥੇ ਵਿਸਰਾਮ।
ਦੁਸ਼ਟ ਬਾਸਨਾ ਨਿਵਾਰ, ਰਾਖ ਲੇਹੁ ਪ੍ਰਭ ਆਪਣੇ, ਨਾਨਕ ਸਾਧ ਬਲਿਹਾਰ। ਮਹੱਲਾ ਪੰਜਵਾ। ਖਾਂਦਿਆ ਖਾਂਦਿਆ ਮੋਹ ਇਕੱਠਾ।
ਮੋਹ ਇਕੱਠਾ।
ਪੈ ਨੰਦਿਆ ਸਭ ਅੰਗ, ਨਾਨਕ ਧ੍ਰਿਗ ਤਿਨਾ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਪੌੜੀ।
ਜਿਨ ਸੱਚ ਨ ਲੱਗੋ ਰੰਗ। ਪੌੜੀ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਤਿਵੈ ਤਿਉ, ਤਿਵੈ ਤਿਉ ਹੋਵਣਾ।
ਜਹ ਜਹ ਰਖਹਿ ਆਪ ਤਹ ਜਾਇ ਖੜੋਵਣਾ। ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਨਹੀਂ ਖੋਵਣਾ।
ਜੋ ਤੇਰਾ ਰੰਗ ਰਤੇ ਸੇ ਜੋਨ ਨਾ ਜੋਵਣਾ। ਅੰਤਰ ਬਾਹਰ ਇੱਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਣ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ, ਨਾਉ ਨਾਨਕ ਬਖਸ਼ੀਸ, ਮਨ ਮਾਹੇ ਪਰੋਵਣਾ।
ਸ਼ਲੋਕ ਮਹੱਲਾ ਪੰਜਵਾ। ਜੀਵ ਦਿਆ ਨ ਚੇਤਿਓ।
ਜੀਵ ਦਿਆ ਨਾ ਚੇਤਿਓ।
ਮੁਆ ਰਲੰਦੜੋ ਖਾਕ।
ਮੁਆ ਰਲੰਦੜੋ ਖਾਕ।
ਨਾਨਕ ਦੁਨੀਆ ਸੰਗ ਗੁਦਾਰਿਆ, ਸਾਕਤ ਮੂੜ ਨਪਾਕ।
ਸਾਕਤ ਮੂੜ ਨਪਾਕ।
ਮਹੱਲਾ ਪੰਜਵਾ। ਜੀਵਨ ਦਿਆ ਹਰ ਚੇਤਿਆ, ਮਰਨ ਦਿਆ ਹਰ ਰੰਗ।
ਮਰੰਦਿਆ ਹਰ ਰੰਗ।
ਜਨਮ ਪਦਾਰਥ ਤਾਰਿਆ, ਨਾਨਕ ਸਾਧੂ ਸੰਗ। ਪੌੜੀ। ਆਦ ਜੁਗਾਦੀ ਆਪ ਰਖਣ ਵਾਲਿਆ।
ਰੱਖਣ ਵਾਲਿਆ।
ਸਚ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨਾ ਹੋਏ ਘਟੇ ਘਾਟ ਸਾਰਿਆ।
ਘਟੇ ਘਟ ਸਾਰਿਆ।
ਮਿਹਰਵਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ।
ਬੇਅੰਤ ਐ ਨਹੀਂ ਕਹਿਣਾ, ਬੇਅੰਤ ਇਕੱਠਾ ਹੀ ਪਾਠ।
ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸੰਭਾਲਿਆ।
ਹਾਂਜੀ, ਸੰਭਾਲਿਆ ਭਾਰਾ ਉਹ ਬੋਲਣਾ, ਟਿੱਪੀ ਵੀ ਲੱਗੀ ਆ ਤੇ ਹਲੰਤ ਵੀ ਲੱਗਿਆ ਮੰਮੇ ਦੇ। ਸ਼ਲੋਕ ਮਹੱਲਾ ਪੰਜਵਾ।
ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਸਾਦਾ ਸੰਗ ਅਪਾਰ ਅਨਦਿਨ ਹਰ ਗੁਣ ਰਵੈ। ਸਾਦਾ ਪਦ ਪੁੱਲਾ ਹੀ ਬੋਲਣਾ ਹੈ। ਪਾਏ ਮਨੋਰਥ ਸਭ ਜੋਨੀ ਨਹਿ ਭਵੈ। ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ। ਨਾਨਕ ਮੰਗੈ ਦਾਨ ਸੰਤਾ ਧੂਰ ਤਰੈ। ਮਹੱਲਾ ਪੰਜਵਾ। ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਨ ਜਨ ਧਿਆਇਆ ਖਸਮ ਤੇਨ ਸੁਖ ਪਾਇਆ। ਸਫਲ ਜਨਮ ਪਰਵਾਨ ਗੁਰਮੁਖ ਆਇਆ। ਹੁਕਮੈ ਬੁੱਝ ਨਿਹਾਲ ਖਸਮ ਫੁਰਮਾਇਆ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸ ਹੈ ਦਇਆਲ ਬੁਝਾਏ ਹੁਕਮ ਮਿੱਤ। ਜਿਸੈ ਭੁਲਾਏ ਆਪ ਮਰ ਮਰ ਜੰਮਹਿ ਨਿਤ। ਪੌੜੀ। ਨਿੰਦਕ ਮਾਰੇ ਤਤਕਾਲ ਖੇਨ ਟਿਕਣ ਨਾ ਦਿੱਤੇ। ਪ੍ਰਭ ਦਾਸ ਕਾ ਦੁਖ ਨਾ ਖਾਵ ਸਕੈ ਫੜ ਜੂਨੀ ਜੁੱਤੇ। ਪ੍ਰਭ ਪਾਤੇ ਯਮਕ ਲਾ ਦੇਣੀ ਹੈ। ਪ੍ਰਭ ਦਾਸ ਕਾ ਦੁਖ ਨਾ ਖਾਵ ਸਕੈ, ਇਥੇ ਵਿਸਰਾਮ, ਫੜ ਜੂਨੀ ਜੁੱਤੇ। ਮੱਥੇ ਵਾਲ ਪਛਾੜਿਅਨ ਜਮ ਮਾਰਗ ਮੁੱਤੇ। ਮੱਥੇ ਪਦ ਵੀ ਕਸ ਕੇ ਬੋਲਣਾ ਹੈ, ਮੁੱਤੇ ਵੀ ਕਸ ਕੇ ਬੋਲਣਾ ਹੈ। ਦੁਖ ਲੱਗੈ ਬਿਲ ਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਅਨ ਨਾਨਕ ਹਰ ਸੱਤੇ। ਸੱਤੇ ਅਤੇ ਸੁੱਤੇ ਪਦ ਕਸ ਕੇ ਬੋਲ।
ਸ਼ਲੋਕ ਮਹੱਲਾ ਪੰਜਵਾ। ਰਾਮ ਜਪਹੁ ਵਡ ਭਾਗੀ ਹੋ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਐ, ਬਿਗਣ ਨ ਲਾਗੈ ਕੋਇ।
ਜੇ ਧਿਆਇਆ ਉਚਾਰਨ ਕਰਨਾ, ਧਿਆਈਆ ਨਹੀਂ ਕਹਿਣਾ।
ਮਹੱਲਾ ਪੰਜਵਾ। ਕੋਟ ਬਿਗਣ ਤਿਸ ਲਾਗਤੇ, ਜਿਸਨੂੰ ਵਿਸਰੈ ਨਾਉ। ਨਾਨਕ ਆਨ ਦਿਨ ਬਿਲਪਤੇ, ਜਿਉ ਸੁਣੈ ਘਰ ਕਾਉ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ, ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਆਵਣ ਜਾਣ ਰਹੇ ਜਨਮ ਨਾ ਤਹਾ ਮਰ।
ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸਚ ਸਮਾਇਆ।
ਜੇ ਨਾਨਕ ਪਦ ਜਿਹੜਾ ਨਾ, ਇਹ ਦਿੱਲੀ ਦੀਪਕ ਪਦ ਦਾ ਦੋਵੇਂ ਪਾਸੇ ਲੱਗ ਜਾਏਗਾ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ, ਇਸ ਤਰ੍ਹਾਂ ਵੀ ਲੱਗ ਜਾਏਗਾ।
ਗੁਰ ਪ੍ਰਸਾਦ ਨਾਨਕ ਸਚ ਸਮਾਇਆ ਸੁਧ।
ਰਾਗ ਗੂਜਰੀ ਭਗਤਾ ਕੀ ਬਾਣੀ। ਇੱਕ ਓੰਕਾਰ
ਭਗਤਾ ਕੀ ਬਾਣੀ।
ਸਤਿਗੁਰ ਪ੍ਰਸਾਦ। ਸ੍ਰੀ ਸ੍ਰੀ ਕਬੀਰ ਜੀਉ ਕਾ ਚੌਪਦਾ।
ਜੀਉ ਕਾ ਚੌਪਦਾ ਨਹੀਂ ਕਹਿਣਾ, ਸ੍ਰੀ ਕਬੀਰ ਜੀਉ ਕਾ ਚੌਪਦਾ।
ਘਰ ਦੂਜਾ ਦੂਜਾ।
ਇਹ ਦੋ ਵਾਰੀ ਦੂਜਾ ਦੂਜਾ ਉਚਾਰਨ ਕਰਨਾ ਹੈ, ਪਹਿਲਾਂ ਅੰਕਾਂ 'ਚ ਹੈ, ਫਿਰ ਅੱਖਰਾਂ 'ਚ ਹੈ।
ਚਾਰ ਪਾਵ ਦੁਇ ਸਿੰਘ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਚਾਰ ਪਾਵ ਇੱਥੇ ਠਮਕ, ਦੋਏ ਸਿੰਘ ਇੱਥੇ ਠਮਕ, ਗੁੰਗ ਮੁਖ ਇੱਥੇ ਵਿਸਰਾਮ ਹੈ, ਤਬ ਇੱਥੇ ਯਮਕ ਹੈ। ਕੈਸੇ ਗੁਣ ਗਈ ਹੈ, ਗਈ ਹੈ ਵੱਖਰਾ ਪਾਠ ਹੈ, ਸੰਬੰਧਕ ਜਾਂ ਲਮਕਾ ਕੇ ਬੋਲਣਾ ਹੈ।
ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂਡ ਲੁਕਈ ਹੈ।
ਤਬ ਕਾਤ ਮੂਡ ਲੁਕਈ ਹੈ।
ਮੂਡ
ਹਰ ਬਿਨ ਬੈਲ ਬਰਾਨੇ ਹੁਈ ਹੈ।
ਬਰਾਨੇ ਨਹੀਂ, ਬਿਰਾਨੇ। ਹਰ ਬਿਨ ਬੈਲ ਬਿਰਾਨੇ ਹੁਈ ਹੈ।
ਫਾਟੇ ਨਾਕਨ ਟੂਟੇ ਕਾਦਨ।
ਹਾਂ, ਕਾਦਨ ਧੱਦਾ ਲਾ ਕੇ।
ਕੋਦੋ ਕੋ ਭੁਸ ਖਈ ਹੈ।
ਹਾਂ, ਕੋਦੋ ਕੋ ਭੁਸ ਖਈ ਹੈ।
ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨਾ ਪੇਟ ਅਗਈ ਹੈ। ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਆਪਣੋ ਪਈ ਹੈ।
ਹਾਂ, ਇਹ ਸਾਰੇ ਪਈ ਹੈ, ਭਰਮਈ ਹੈ, ਅਗਈ ਹੈ, ਇਸ ਤਰ੍ਹਾਂ ਵੱਖਰੇ ਹੀ ਬੋਲਨੇ ਆ ਸੰਬੰਧਕ ਜੀ ਕਰਕੇ।
ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਕ ਦੁਖ ਸੁਖ ਕਰਤ ਮਹਾ ਭ੍ਰਮ ਬੂਡੋ, ਅਨੇਕ ਜੋਨ ਭਰਮਈ ਹੈ।
ਬੁੱਢੋ ਬੁੱਢੋ।
ਰਤਨ ਜਨਮ ਖੋਇਓ ਪ੍ਰਭ ਬਿਸਰਿਓ।
ਹਾਂਜੀ, ਖੋਇਓ ਪ੍ਰਭ ਨਹੀਂ ਕਹਿਣਾ, ਰਤਨ ਜਨਮ ਖੋਇਓ ਇੱਥੇ ਠਮਕ, ਪ੍ਰਭ ਬਿਸਰਿਓ।
ਇਹੋ ਅਵਸਰ ਕਤ ਪਈ ਹੈ।
ਪਈ ਹੈ ਇਕੱਠਾ ਨਹੀਂ ਬੋਲਣਾ, ਕਾਤ ਪਈ ਹੈ।
ਭ੍ਰਮਤ ਫਿਰਤ ਤੇਲਕ ਕੇ ਕਪ ਜਿਉ।
ਕੱਪ ਨਹੀਂ ਕਹਿਣਾ, ਕਾਪ ਪੋਲਾ ਬੋਲਣਾ, ਕਾਪ ਨਾਮ ਬਾਂਦਰ ਦਾ ਹੁੰਦਾ ਜਾਂ ਬਲਦ ਦਾ, ਤੇਲੀ ਦੇ ਬਲਦ ਵਾਂਗ।
ਗਤ ਬਿਨ ਰਹਿਣ ਬਿਹਈ ਹੈ। ਕਹਿਤ ਕਬੀਰ RAM ਨਾਮ ਬਿਨ ਮੂੰਡ ਧੁਨੇ ਪਛਤਈ ਹੈ।
ਹਾਂ, ਮੂੰਡ ਧੁਨੇ ਪਛਤਾਈ ਹੈ।
ਗੂਜਰੀ ਘਰ ਤੀਜਾ ਮੁਸ ਮੁਸ ਰੋਵੈ ਕਬੀਰ ਕੀ ਮਾਈ। ਇਹ ਬਾਰਿਕ ਕੈਸੇ ਜੀਵ ਹੈ ਰਘੁਰਾਈ। ਇਹ ਬਾਰਕ, ਇੱਥੇ ਵਿਸਰਾਮ, ਕੈਸੇ ਜੀਵ ਹੈ, ਇੱਥੇ ਠਮਕ, ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹਉ ਬੇਹੀ। ਜਬ ਲਗ, ਇੱਥੇ ਵਿਸਰਾਮ ਹੈ। ਤਾਗਾ ਬਾਹਉ ਬੇਹੀ, ਬਾਹੋ ਨਹੀਂ ਕਹਿ ਦੇਣਾ, ਹਾਹੇ ਹੋੜਾ ਲਾ ਕੇ ਬਾਹਾਉ। ਜਬ ਲਗ ਤਾਗਾ ਬਾਹਉ ਬੇਹੀ, ਤਬ ਲਗ ਬਿਸਰੈ RAM ਸੰਦੇਹੀ। ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ। ਇਨਕਾ ਪਾਠ ਇਕੱਠਾ ਹੀ ਹੈ। ਹਮਰਾ ਇਨਕਾ ਦਾਤਾ ਏਕ ਰਘੁਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।